ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਬਹੁਤ ਬਹੁਤ ਜ਼ਿਆਦਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਬਹੁਤ ਹੀ ਚਮਤਕਾਰੀ ਉਪਾਅ ਲੈ ਕੇ ਆਏ ਹਾਂ, ਜਿਸ ਨੂੰ ਕਰਨ ਦੇ ਨਾਲ ਤੁਸੀਂ ਆਪਣੀ ਜ਼ਿੰਦਗੀ ਦਾ ਆਉਣ ਵਾਲਾ ਸਮਾਂ ਜਾਣ ਸਕਦੇ ਹੋ। ਕਹਿਣ ਦਾ ਭਾਵ ਕਿ ਤੁਸੀਂ ਆਪਣੀ ਜਨਮ ਤਰੀਕ ਤੇ ਜਨਮ ਸਮੇਂ ਤੋਂ ਆਪਣੀ ਜ਼ਿੰਦਗੀ ਦੇ ਪਾਸਟ, ਪ੍ਰੈਜ਼ੈਂਟ ਤੇ ਫਿਊਚਰ ਦੇ ਬਾਰੇ ਤੁਸੀਂ ਚੰਗੀ ਤਰ੍ਹਾਂ ਜਾਣ ਸਕਦੇ ਹੋ। ਕਿ ਜੋ 9 ਗ੍ਰਹਿ ਹੁੰਦੇ ਨੇ, ਜੇਕਰ ਜਿਨ੍ਹਾਂ ਦੀ ਕੁੰਡਲੀ ਦੇ ਵਿੱਚ ਇਹ 9 ਗ੍ਰਹਿ ਮਜ਼ਬੂਤ ਹੋਣ, ਉਹਨਾਂ ਨੂੰ ਕਦੇ ਵੀ ਕਿਸੇ ਵੀ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪੈਂਦਾ, ਕਿਉਂਕਿ ਇਹ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਹੀ ਜ਼ਿਆਦਾ ਖਾਸ ਹੁੰਦੇ ਨੇ। ਇਸ ਤਰੀਕੇ ਦੇ ਨਾਲ ਜਿਨ੍ਹਾਂ ਦੀ ਕੁੰਡਲੀ ਦੇ ਵਿੱਚ ਇਹ 9 ਗ੍ਰਹਿ ਤਾਂ ਮਜ਼ਬੂਤ ਹੁੰਦੇ ਨੇ ਤੇ ਉਹਨਾਂ ਨੂੰ ਕਦੇ ਵੀ ਪਰੇਸ਼ਾਨੀਆਂ ਦਾ ਸਾਹਮਣਾ ਨਹੀਂ ਕਰਨਾ ਪੈਂਦਾ ਆਪਣੀ ਜ਼ਿੰਦਗੀ ਦੇ ਵਿੱਚ। ਜੇਕਰ ਛੋਟੀਆਂ-ਮੋਟੀਆਂ ਪਰੇਸ਼ਾਨੀਆਂ ਆ ਵੀ ਜਾਣ ਤਾਂ ਉਹ ਜਲਦੀ ਹੀ ਸੋਲਵ ਹੋ ਜਾਂਦੀਆਂ ਨੇ। ਤੇ ਜਿਨ੍ਹਾਂ ਦੀ ਜ਼ਿੰਦਗੀ ਦੇ ਵਿੱਚ ਇਹ 9 ਗ੍ਰਹਿ ਜਿਨ੍ਹਾਂ ਦੀ ਕੁੰਡਲੀ ਦੇ ਵਿੱਚ ਸਹੀ ਨਹੀਂ ਹੁੰਦੇ, ਉਹਨਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਪਰੇਸ਼ਾਨੀਆਂ ਦਾ ਸਾਹਮਣਾ ਵੀ ਕਰਨਾ ਪੈਂਦਾ ਤੇ ਕਿਤੇ-ਕਿਤੇ ਉਹਨਾਂ ਨੂੰ ਆਪਣੇ ਰਿਸ਼ਤਿਆਂ ਨੂੰ ਲੈ ਕੇ ਵੀ ਬਹੁਤ ਸਾਰੇ ਦੁੱਖ ਤਕਲੀਫ ਦੇਖਣੇ ਪੈਂਦੇ ਨੇ। ਇਸ ਦੇ ਨਾਲ ਨਾਲ ਆਪਣੀ ਜੌਬ, ਨੌਕਰੀ, ਫਿਊਚਰ ਜਾਂ ਫਿਰ ਆਪਣੇ ਕਾਰੋਬਾਰ, ਵਪਾਰ ਤੇ ਆਪਣੇ ਵਾਈਫ ਤੇ ਜਾਂ ਇਸ ਦੇ ਨਾਲ ਨਾਲ ਆਪਣੇ ਬੱਚਿਆਂ ਨੂੰ ਲੈ ਕੇ ਬਹੁਤ ਸਾਰੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਲਈ ਹੁਣ ਤੁਸੀਂ ਇਸ ਗੱਲ ਨੂੰ ਖਾਸ ਕਰਕੇ ਸਮਝ ਗਏ ਹੋਵੋਗੇ ਕਿ ਇਹ 9 ਗ੍ਰਹਿ ਨੇ ਜਿਹੜੇ ਸਾਡੀ ਜ਼ਿੰਦਗੀ ਦੇ ਵਿੱਚ ਇਹਨਾਂ ਦਾ ਕਿੰਨਾ ਖਾਸ ਮਹੱਤਵ ਹੈ ਤੇ ਇਹ ਸਾਡੀ ਜ਼ਿੰਦਗੀ ਦੇ ਵਿੱਚ, ਸਾਡੀ ਕੁੰਡਲੀ ਦੇ ਵਿੱਚ ਠੀਕ ਹੋਣੇ ਚਾਹੀਦੇ ਨੇ। ਇਸ ਦੇ ਨਾਲ ਨਾਲ ਹੁਣ ਸਾਨੂੰ ਇਹ ਸੋਚੇ ਕਿ ਅਸੀਂ ਇਹ ਚੀਜ਼ ਨੂੰ ਕਿਵੇਂ ਪਤਾ ਕਰ ਸਕੀਏ ਕਿ ਸਾਡਾ ਕਿਹੜਾ ਗ੍ਰਹਿ ਖਰਾਬ ਚੱਲ ਰਿਹਾ, ਕਿਉਂਕਿ ਹਰ ਇੱਕ ਗ੍ਰਹਿ ਦਾ ਆਪਣਾ ਅਲੱਗ-ਅਲੱਗ ਸਮਾਂ ਹੁੰਦਾ ਹੈ, ਹਰ ਇੱਕ ਰਾਸ਼ੀ ਨੂੰ ਬਦਲਣ ਦਾ। ਇਸੇ ਤਰ੍ਹਾਂ ਸਭ ਤੋਂ ਜ਼ਿਆਦਾ ਇਹਨਾਂ ਗ੍ਰਹਿਆਂ ਦੇ ਵਿੱਚੋਂ ਜੇਕਰ ਸਾਡਾ ਸ਼ੁੱਕਰ ਗ੍ਰਹਿ ਖਰਾਬ ਚੱਲਦਾ ਹੋਵੇ ਤਾਂ ਉਸ ਗ੍ਰਹਿ ਦਾ ਜਿਹੜਾ ਸਮਾਂ ਹੁੰਦਾ ਹੈ ਉਹ ਸਮਾਂ ਹੈ 20 ਸਾਲ ਦਾ। ਸ਼ਨੀ ਗ੍ਰਹਿ ਦਾ ਸਮਾਂ ਹੈ 19 ਸਾਲ ਤੇ ਰਾਹੂ ਦਾ ਸਮਾਂ ਹੈ 18 ਸਾਲ, ਬੁੱਧ ਦਾ 17 ਤੇ ਗੁਰੂ ਦਾ 16। ਕਹਿਣ ਦਾ ਮਤਲਬ ਇਹ ਆ ਕਿ ਜੇਕਰ ਸਾਡੇ ਇਹ ਗ੍ਰਹਿ ਨੇ ਜਿਹੜੇ ਇਹ ਖਰਾਬ ਹੋਣਗੇ ਤੇ ਕੀ ਸਾਨੂੰ ਇੰਨੇ ਸਾਲ ਦੁੱਖ ਭੋਗਣਾ ਪਵੇਗਾ? ਪਰ ਇਹ ਨਹੀਂ। ਉਹ ਕਿਵੇਂ ਕਿ ਜੇਕਰ ਅਸੀਂ ਇਹਨਾਂ ਗ੍ਰਹਿਆਂ ਦਾ ਉਪਾਅ ਕਰ ਲੈਂਦੇ ਹਾਂ ਤੇ ਸਾਡੇ ਇਹ ਗ੍ਰਹਿ ਠੀਕ ਹੋ ਜਾਂਦੇ ਨੇ ਤੇ ਸਾਡੀ ਜਿਹੜੀ ਜ਼ਿੰਦਗੀ ਹੁੰਦੀ ਏ ਉਹ ਵੀ ਬੜੀ ਸੁਖਾਲੀ ਨਿਕਲ ਜਾਂਦੀ ਏ। ਇਸੇ ਤਰ੍ਹਾਂ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਇਹ ਜਾਣਕਾਰੀ ਦੱਸਾਂਗੇ, ਕੁਝ ਕੁ ਤੁਹਾਨੂੰ ਗੱਲਾਂ ਸਾਂਝੀਆਂ ਕਰਾਂਗੇ ਕਿ ਜੇਕਰ ਇਹ ਨਿਸ਼ਾਨੀਆਂ ਤੁਹਾਨੂੰ ਦਿਖਦੀਆਂ ਨੇ ਤੇ ਤੁਸੀਂ ਇਹਨਾਂ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਤੁਹਾਡਾ ਕਿਹੜਾ ਗ੍ਰਹਿ ਹੈ ਜੋ ਖਰਾਬ ਚੱਲ ਰਿਹਾ ਹੈ। ਉਹਨਾਂ ਗ੍ਰਹਿਆਂ ਨੂੰ ਅਸੀਂ ਠੀਕ ਕਿਵੇਂ ਕਰਨਾ, ਉਹਨਾਂ ਨੂੰ ਠੀਕ ਕਰਨ ਦੇ ਲਈ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਉਪਾਅ ਦੱਸਣ ਜਾ ਰਹੇ ਹਾਂ।
ਇਹ ਉਪਾਅ ਬਹੁਤ ਹੀ ਜ਼ਿਆਦਾ ਖਾਸ ਨੇ। ਇਹਨਾਂ ਉਪਾਅ ਨੂੰ ਕਰਨ ਦੇ ਨਾਲ ਤੁਹਾਡਾ ਜਿਹੜਾ ਜੀਵਨ ਜ਼ਿੰਦਗੀ ਉਹ ਬੜੀ ਹੀ ਸੁਖਾਲੀ ਨਿਕਲ ਜਾਵੇਗੀ। ਇਸ ਕਰਕੇ ਅੱਜ ਦੀ ਜੋ ਵੀਡੀਓ ਇਹ ਤੁਹਾਡੇ ਸਾਰਿਆਂ ਦੇ ਲਈ ਬਹੁਤ ਹੀ ਜ਼ਿਆਦਾ ਖਾਸ ਹੈ ਤੇ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਣਾ। ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਇਸੇ ਤਰ੍ਹਾਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਕੁਝ ਕੁ ਉਪਾਅ ਦੱਸਾਂਗੇ, ਕੁਝ ਕੁ ਨਿਸ਼ਾਨੀਆਂ ਦੱਸਾਂਗੇ, ਜਿਨ੍ਹਾਂ ਤੋਂ ਤੁਸੀਂ ਅੰਦਾਜ਼ਾ ਲਗਾ ਕੇ ਕਿ ਇਹ ਤੁਹਾਡਾ ਗ੍ਰਹਿ ਹੈ ਜੋ ਖਰਾਬ ਚੱਲ ਰਿਹਾ ਹੈ ਤੇ ਇਸ ਗ੍ਰਹਿ ਨੂੰ ਠੀਕ ਕਰਨ ਦੇ ਲਈ ਇਹ ਕੁਝ ਖਾਸ ਉਪਾਅ ਨੇ। ਜੇਕਰ ਅਸੀਂ ਉਹਨਾਂ ਉਪਾਅ ਨੂੰ ਕਰ ਲਿਆ ਤਾਂ ਸਾਡੀ ਜਿਹੜੀ ਜ਼ਿੰਦਗੀ ਬਹੁਤ ਸੌਖੀ ਬਤੀਤ ਹੋਵੇਗੀ। ਇਸੇ ਤਰ੍ਹਾਂ ਜਦੋਂ ਸਾਨੂੰ ਸਰੀਰਕ ਤੌਰ ਤੇ ਕੋਈ ਵੀ ਦੁੱਖ ਤਕਲੀਫ ਹੁੰਦਾ ਤੇ ਉਸ ਦੀ ਮੈਡੀਸਿਨ ਲੈਣ ਦੇ ਲਈ ਅਸੀਂ ਡਾਕਟਰ ਦੇ ਕੋਲ ਜਾਂਦੇ ਹਾਂ ਤੇ ਡਾਕਟਰ ਨੂੰ ਅਸੀਂ ਪਹਿਲਾਂ ਆਪਣੀ ਤਕਲੀਫ ਦੱਸਦੇ ਹਾਂ ਤੇ ਉਸ ਦੇ ਬਾਅਦ ਦੇ ਵਿੱਚ ਹੀ ਸਾਨੂੰ ਮੈਡੀਸਿਨ ਮਿਲਦੀ। ਠੀਕ ਇਸੇ ਹੀ ਤਰ੍ਹਾਂ ਤੁਸੀਂ ਆਪਣੀਆਂ ਪਰੇਸ਼ਾਨੀਆਂ ਦਾ ਡਾਕਟਰ ਆਪ ਖੁਦ ਹੀ ਬਣਨਾ ਹੈ। ਹੁਣ ਤੁਸੀਂ ਵੀ ਸੋਚਦੇ ਹੋਵੋਗੇ ਕਿ ਸਾਨੂੰ ਇੱਕ ਇੱਕ ਪਰੇਸ਼ਾਨੀ ਨੂੰ ਠੀਕ ਕਰਨ ਦੇ ਲਈ ਅਲੱਗ-ਅਲੱਗ ਉਪਾਅ ਕਰਨੇ ਪੈਣਗੇ, ਪਰ ਬਿਲਕੁਲ ਵੀ ਨਹੀਂ। ਅਸੀਂ ਤੁਹਾਡੇ ਲਈ ਇੱਕ ਬਹੁਤ ਹੀ ਚਮਤਕਾਰੀ ਉਪਾਅ ਲੈ ਕੇ ਆਏ ਹਾਂ। ਉਹ ਇੱਕ ਉਪਾਅ ਕਰਨ ਦੇ ਨਾਲ ਹੀ ਸਾਡੇ ਜਿਹੜੇ 9 ਦੇ 9 ਗ੍ਰਹਿ ਨੇ ਉਹ ਠੀਕ ਹੋ ਜਾਣਗੇ, ਜਿਸ ਕਰਕੇ ਸਾਨੂੰ ਕਿਸੇ ਵੀ ਮੁਸ਼ਕਲ ਤੇ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਇਸ ਦੇ ਨਾਲ ਜੇਕਰ ਤੁਹਾਡੀ ਨੌਕਰੀ ਜੌਬ ਦੇ ਵਿੱਚ ਪ੍ਰੋਬਲਮ ਆ ਰਹੀ ਹੈ, ਤੁਸੀਂ ਆਪਣੇ ਬੱਚਿਆਂ ਦੇ ਫਿਊਚਰ ਨੂੰ ਲੈ ਕੇ ਜਾਂ ਵਿਆਹ ਸ਼ਾਦੀ ਨੂੰ ਲੈ ਕੇ ਤੁਹਾਡੇ ਘਰ ਦੇ ਵਿੱਚ ਲੜਾਈ ਝਗੜੇ ਰਹਿੰਦੇ ਨੇ, ਗਰੀਬੀ ਹੈ, ਤੁਹਾਡਾ ਕਾਰੋਬਾਰ ਨਹੀਂ ਚੱਲ ਰਿਹਾ, ਕਹਿਣ ਦਾ ਭਾਵ ਕਿ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੈ ਨਾ, ਇਸ ਉਪਾਅ ਨੂੰ ਕਰਨ ਦੇ ਨਾਲ ਤੁਰੰਤ ਦੂਰ ਹੋ ਜਾਵੇਗੀ। ਇਹ ਸਾਰੇ 9 ਗ੍ਰਹਿਾਂ ਦਾ ਜੋ ਮਹਾਗ੍ਰਹਿ ਆ, ਜੋ ਰਾਜਾ ਹੈ, ਉਹ ਸ਼ੁੱਕਰ ਗ੍ਰਹਿ ਦੀ ਗੱਲ ਕਰਦੇ ਆ। ਜੇਕਰ ਤੁਹਾਡਾ ਸ਼ੁੱਕਰ ਗ੍ਰਹਿ ਠੀਕ ਨਾ ਚੱਲ ਰਿਹਾ ਹੋਵੇ ਤਾਂ ਉਸ ਇਨਸਾਨ ਦੇ ਕੁਝ ਕੁ ਨਿਸ਼ਾਨੀਆਂ ਹੁੰਦੀਆਂ ਨੇ ਕਿ ਜਿਵੇਂ ਉਸ ਦਾ ਕੌਨਫੀਡੈਂਸ ਲੈਵਲ ਲੋ ਹੋ ਜਾਂਦਾ ਹੈ, ਉਸ ਦੀ ਆਪਣੇ ਫਾਦਰ ਪੇਰੈਂਟਸ ਨਾਲ ਬਿਲਕੁਲ ਵੀ ਨਹੀਂ ਬਣਦੀ, ਜਿਵੇਂ ਕਿ ਉਹ ਆਪਣੇ ਪੇਰੈਂਟਸ ਦੇ ਕਹਿਣੇ ਤੋਂ ਬਾਹਰ ਰਹਿੰਦਾ, ਪੇਰੈਂਟਸ ਦੀ ਸਿੱਖਿਆ ਉਸ ਨੂੰ ਬਿਲਕੁਲ ਵੀ ਚੰਗੀ ਨਹੀਂ ਲੱਗਦੀ। ਇਸ ਤੋਂ ਤੁਸੀਂ ਸਮਝ ਸਕਦੇ ਹੋ ਤੁਹਾਡਾ ਸ਼ੁੱਕਰ ਗ੍ਰਹਿ ਖਰਾਬ ਹੈ। ਤੇ ਇਸ ਤੋਂ ਇਲਾਵਾ ਜੇਕਰ ਤੁਹਾਡੀ ਆਪਣੀ ਮਦਰ ਦੇ ਨਾਲ ਬਿਲਕੁਲ ਵੀ ਨਹੀਂ ਬਣਦੀ, ਉਹਨਾਂ ਦੇ ਨਾਲ ਤੁਹਾਡੀ ਅਣਬਣ ਰਹਿੰਦੀ ਹੈ ਤੇ ਤੁਹਾਡੇ ਮਾਤਾ ਜੀ ਦਾ ਜਿਹੜਾ ਸਰੀਰਕ ਤੌਰ ਤੇ ਕੋਈ ਨਾ ਕੋਈ ਪ੍ਰੋਬਲਮ ਰਹਿੰਦੀ ਹੈ, ਉਹ ਬਿਮਾਰ ਰਹਿੰਦੇ ਨੇ, ਤਾਂ ਤੁਸੀਂ ਉਸ ਚੀਜ਼ ਤੋਂ ਸਮਝ ਸਕਦੇ ਹੋ ਕਿ ਤੁਹਾਡਾ ਚੰਦਰ ਗ੍ਰਹਿ ਆ ਜੋ ਉਹ ਕਮਜ਼ੋਰ ਹੈ, ਕਹਿਣ ਦਾ ਭਾਵ ਕਿ ਠੀਕ ਨਹੀਂ ਚੱਲ ਰਿਹਾ।
ਇਸ ਤਰੀਕੇ ਦੇ ਨਾਲ ਜੇਕਰ ਤੁਹਾਡੇ ਆਪਣੇ ਭਰਾਵਾਂ ਦੇ ਨਾਲ ਤੁਹਾਡੀ ਬਿਲਕੁਲ ਵੀ ਨਹੀਂ ਬਣਦੀ, ਤੁਹਾਡਾ ਪ੍ਰਾਪਰਟੀ ਨੂੰ ਲੈ ਕੇ ਕੋਈ ਨਾ ਕੋਈ ਲੜਾਈ ਝਗੜਾ ਚੱਲ ਰਿਹਾ, ਤਾਂ ਤੁਹਾਡਾ ਮੰਗਲ ਗ੍ਰਹਿ ਆ ਜੋ ਉਹ ਬਿਲਕੁਲ ਖਰਾਬ ਚੱਲ ਰਿਹਾ। ਇਸ ਦੇ ਨਾਲ ਨਾਲ ਜੇਕਰ ਤੁਹਾਡੀ ਆਪਣੀਆਂ ਭੈਣਾਂ ਜਾਂ ਭੂਆ ਦੇ ਨਾਲ ਬਿਲਕੁਲ ਵੀ ਨਹੀਂ ਬਣਦੀ, ਉਹਨਾਂ ਦੇ ਨਾਲ ਤੁਹਾਡੀ ਕੋਈ ਅਣਬਣ, ਲੜਾਈ ਝਗੜਾ ਚੱਲਦਾ ਹੈ, ਜਾਂ ਫਿਰ ਤੁਹਾਡੀ ਭੈਣ ਜਾਂ ਭੂਆ ਮੈਰਿਜ ਕਰਕੇ ਆਪਣੇ ਸਹੁਰਾ ਪਰਿਵਾਰ 'ਚ ਰਹਿ ਰਹੀ ਹੈ, ਉੱਥੇ ਉਹ ਤੰਗ ਪਰੇਸ਼ਾਨ ਹੈ, ਬਿਮਾਰ ਰਹਿ ਰਹੀ ਹੈ, ਉਸ ਨੂੰ ਕਈ ਤਰ੍ਹਾਂ ਦੀਆਂ ਪ੍ਰੋਬਲਮ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਤਾਂ ਤੁਸੀਂ ਸਮਝ ਸਕਦੇ ਹੋ ਕਿ ਤੁਹਾਡਾ ਬੁੱਧ ਗ੍ਰਹਿ ਆ ਜੋ ਉਹ ਖਰਾਬ ਚੱਲ ਰਿਹਾ ਹੈ। ਇਸ ਤਰੀਕੇ ਦੇ ਨਾਲ ਜੇਕਰ ਅਸੀਂ ਗੁਰੂ ਗ੍ਰਹਿ ਦੀ ਗੱਲ ਕਰੀਏ, ਜਦੋਂ ਤੁਹਾਨੂੰ ਕੋਈ ਵੀ ਆਰਥਿਕ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਦੇ ਵਿੱਚ ਤੁਹਾਨੂੰ ਕੋਈ ਵੀ ਸਲਾਹ ਦੇਣ ਵਾਲਾ ਵਿਅਕਤੀ ਨਹੀਂ ਆਉਂਦਾਗਾ ਕਿ ਤੁਹਾਨੂੰ ਕੋਈ ਸਹੀ ਰਾਏ ਦੇਵੇ, ਤਾਂ ਤੁਸੀਂ ਉਸ ਸਮੇਂ ਸਮਝ ਸਕਦੇ ਹੋ ਕਿ ਤੁਹਾਡਾ ਜਿਹੜਾ ਗੁਰੂ ਗ੍ਰਹਿ ਆ ਉਹ ਖਰਾਬ ਚੱਲ ਰਿਹਾ ਹੈ। ਇਸ ਦੇ ਨਾਲ ਨਾਲ ਜੇਕਰ ਤੁਹਾਡੇ ਘਰ ਦੇ ਵਿੱਚ ਪੈਸਿਆਂ ਦੀ ਕਮੀ ਆ ਰਹੀ ਹੈ ਜਾਂ ਫਿਰ ਤੁਹਾਡੇ ਰਿਸ਼ਤਿਆਂ ਦੇ ਵਿੱਚ ਕਈ ਤਰ੍ਹਾਂ ਦੀਆਂ ਰੁਕਾਵਟਾਂ ਆ ਰਹੀਆਂ, ਹਸਬੈਂਡ ਵਾਈਫ ਦੀ ਆਪਸ ਦੇ ਵਿੱਚ ਲੜਾਈ ਝਗੜੇ ਹੁੰਦੇ ਨੇ, ਬਿਲਕੁਲ ਵੀ ਨਹੀਂ ਬਣਦੀ। ਜਿਵੇਂ ਕਿ ਲੜਕੀਆਂ ਦਾ ਕੋਈ ਬਾਹਰ ਦੋਸਤ ਹੈ, ਉਹਨਾਂ ਦੀ ਉਹਨਾਂ ਦੇ ਨਾਲ ਨਹੀਂ ਬਣਦੀ ਜਾਂ ਲੜਕਿਆਂ ਦੀ ਲੜਕੀਆਂ ਦੇ ਨਾਲ ਨਹੀਂ ਬਣਦੀ, ਤਾਂ ਤੁਸੀਂ ਸਮਝ ਸਕਦੇ ਹੋ ਕਿ ਤੁਹਾਡਾ ਸ਼ੁੱਕਰ ਗ੍ਰਹਿ ਆ ਜੋ ਬਿਲਕੁਲ ਖਰਾਬ ਚੱਲ ਰਿਹਾ। ਇਸ ਤੋਂ ਇਲਾਵਾ ਸ਼ਨੀ ਗ੍ਰਹਿ ਦੀ ਗੱਲ ਕਰਦੇ ਆ, ਜਿਨ੍ਹਾਂ ਦਾ ਸ਼ਨੀ ਗ੍ਰਹਿ ਖਰਾਬ ਚੱਲਦਾ ਹੈ, ਉਹਨਾਂ ਦੀ ਆਪਣੇ ਚਾਚਾ ਜੀ ਨਾਲ ਬਿਲਕੁਲ ਵੀ ਨਹੀਂ ਬਣਦੀ। ਤੇ ਇਸ ਤੋਂ ਇਲਾਵਾ ਜੇਕਰ ਉਹਨਾਂ ਦਾ ਕੋਈ ਬਿਜ਼ਨਸ ਹੈ, ਕਾਰੋਬਾਰ ਹੈ, ਉੱਥੇ ਵਰਕਰ ਨੇ ਜੋ ਕਿ ਕੰਮ ਦੇ ਲਈ ਬਿਲਕੁਲ ਵੀ ਇੱਕ ਜਗ੍ਹਾ ਤੇ ਨਹੀਂ ਟਿਕਦੇ, ਤਾਂ ਉਹਨਾਂ ਦਾ ਵੀ ਸ਼ਨੀ ਗ੍ਰਹਿ ਖਰਾਬ ਚੱਲ ਰਿਹਾ ਹੁੰਦਾ ਹੈ। ਇਸ ਤਰੀਕੇ ਦੇ ਨਾਲ ਕਈ ਲੋਕ ਸੋਚਦੇ ਆ ਕਿ ਅਸੀਂ ਤਾਂ ਬਿਲਕੁਲ ਵਧੀਆ ਬੋਲਚਾਲ ਰੱਖਦੇ ਆ, ਬਹੁਤ ਵਧੀਆ ਰਹਿੰਦੇ ਆ, ਪਰ ਕਈ ਲੋਕਾਂ ਦੇ ਨਖਰੇ ਹੀ ਇੰਨੇ ਹੁੰਦੇ ਨੇ ਕਿ ਉਹ ਕੰਮ ਛੱਡ ਕੇ ਚਲੇ ਜਾਂਦੇ ਨੇ। ਪਰ ਜੇਕਰ ਤੁਹਾਡਾ ਸ਼ਨੀ ਤੇ ਗ੍ਰਹਿ ਤੇ ਔਰਾ ਬਿਲਕੁਲ ਠੀਕ ਹੋਵੇਗਾ ਨਾ, ਤੇ ਤੁਸੀਂ ਲੱਖ ਭਾਵੇਂ ਕਿਸੇ ਨੂੰ ਕਿੰਨਾ ਵੀ ਬੁਰਾ ਕਿਉਂ ਨਾ ਕਹਿ ਲਵੋ, ਉਹ ਤੁਹਾਡੇ ਕੰਮ ਨੂੰ ਫਿਰ ਵੀ ਛੱਡ ਕੇ ਨਹੀਂ ਜਾਵੇਗਾ। ਜੇਕਰ ਤੁਹਾਡਾ ਰਾਹੂ ਖਰਾਬ ਚੱਲ ਰਿਹਾ ਤਾਂ ਤੁਹਾਡੇ ਕਿਸੇ ਦੇ ਨਾਲ ਵੀ ਰਿਸ਼ਤੇ ਚੰਗੇ ਨਹੀਂ ਹੋਣਗੇ, ਭਾਵੇਂ ਉਹ ਕੋਈ ਵੀ ਹੋਵੇ, ਭਾਵੇਂ ਛੋਟਾ ਬੱਚਾ ਹੀ ਕਿਉਂ ਨਾ ਹੋਵੇ, ਤੁਹਾਡੀ ਉਸ ਦੇ ਨਾਲ ਵੀ ਤੂੰ ਤੂੰ ਮੈਂ ਮੈਂ ਹੋ ਜਾਵੇਗੀ। ਇਸ ਤਰ੍ਹਾਂ ਦੇ ਲੜਾਈ ਝਗੜਿਆਂ ਦੇ ਵਿੱਚ ਕਈ ਵਾਰ ਤੁਹਾਨੂੰ ਚੋਟ ਵੀ ਲੱਗ ਜਾਂਦੀ ਹੈ, ਜਿਸ ਕਰਕੇ ਤੁਹਾਨੂੰ ਹਸਪੀਟਲ ਦੇ ਚੱਕਰ ਵੀ ਲਗਾਉਣੇ ਪੈ ਸਕਦੇ ਨੇ। ਇਸ ਦੇ ਨਾਲ ਨਾਲ ਕਈ ਵਾਰ ਤੁਸੀਂ ਕੋਰਟ ਕੇਸ ਦੇ ਵਿੱਚ ਫਸ ਜਾਂਦੇ ਹੋ। ਇਹ ਸਭ ਰਾਹੂ ਖਰਾਬ ਹੋਣ ਦੀਆਂ ਨਿਸ਼ਾਨੀਆਂ ਹੁੰਦੀਆਂ ਨੇ। ਇਸ ਦੇ ਨਾਲ ਨਾਲ ਹੁਣ ਕੇਤੂ ਦੀ ਗੱਲ ਕਰਦੇ ਹਾਂ, ਜੇਕਰ ਤੁਹਾਡਾ ਕੇਤੂ ਖਰਾਬ ਚੱਲ ਰਿਹਾ ਹੁੰਦਾ ਤੇ ਤੁਸੀਂ ਬੜੇ ਹੀ ਕਨਫਿਊਜ਼ ਰਹਿਣ ਲੱਗ ਜਾਂਦੇ ਹੋ ਤੇ ਹਰੇਕ ਰਿਸ਼ਤੇ ਦੇ ਵਿੱਚ ਤੁਸੀਂ ਵਹਿਮ ਕਰਦੇ ਹੋ ਤੇ ਹਰੇਕ ਰਿਸ਼ਤੇ ਦੇ ਵਿੱਚ ਤੁਸੀਂ ਇਹ ਸੋਚਦੇ ਹੋ ਕਿ ਇਸ ਇਨਸਾਨ ਨੇ ਕਿਤੇ ਮੇਰੇ ਨਾਲ ਇਸ ਤਰ੍ਹਾਂ ਤਾਂ ਨਹੀਂ ਕੀਤਾ ਹੋਵੇਗਾ, ਜੇਕਰ ਇਹ ਮੇਰੇ ਨਾਲ ਚੰਗਾ ਕਰ ਰਿਹਾ ਤੇ ਜ਼ਰੂਰ ਇਸ ਦੇ ਪਿੱਛੇ ਇਸ ਦਾ ਕੋਈ ਮਕਸਦ ਹੋਵੇਗਾ। ਤੁਸੀਂ ਹਰ ਇੱਕ ਰਿਸ਼ਤੇ ਦੇ ਵਿੱਚ ਇਸ ਤਰੀਕੇ ਦੇ ਨਾਲ ਤੁਸੀਂ ਸ਼ੱਕ ਕਰੋਗੇ, ਮਤਲਬ ਇਹੀ ਕਿ ਤੁਸੀਂ ਹਰ ਇੱਕ ਰਿਸ਼ਤੇ ਦੇ ਵਿੱਚ ਕਮੀਆਂ ਕੱਢਦੇ ਹੋ। ਤੁਹਾਡੀ ਆਪਣੇ ਬੇਟੇ ਦੇ ਨਾਲ ਵੀ ਨਹੀਂ ਬਣੇਗੀ ਤੇ ਇਸ ਤਰੀਕੇ ਦੇ ਨਾਲ ਤੁਹਾਡਾ ਪਾਠ ਪੂਜਾ ਦੇ ਵਿੱਚ ਵੀ ਮਨ ਬਿਲਕੁਲ ਨਹੀਂ ਲੱਗੇਗਾ।
ਇਸ ਦੇ ਨਾਲ ਨਾਲ ਤੁਹਾਨੂੰ ਆਪਣੇ ਮਾਤਾ ਪਿਤਾ ਦੀਆਂ ਗੱਲਾਂ ਤਾਂ ਬਿਲਕੁਲ ਵੀ ਚੰਗੀਆਂ ਨਹੀਂ ਲੱਗਣੀਆਂ। ਤੋ ਇਹ ਸਨ ਉਹਨਾਂ 9 ਗ੍ਰਹਿਾਂ ਦੀਆਂ ਪਰੇਸ਼ਾਨੀਆਂ। ਜੇਕਰ ਤੁਹਾਡੇ 9 ਗ੍ਰਹਿ ਖਰਾਬ ਚੱਲ ਰਹੇ ਹੁੰਦੇ ਨੇ ਤੇ ਤੁਹਾਨੂੰ ਇਸ ਤਰ੍ਹਾਂ ਦੀਆਂ ਪਰੇਸ਼ਾਨੀਆਂ ਤੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਹੁਣ ਉਸ ਉਪਾਅ ਦੀ ਗੱਲ ਕਰਦੇ ਹਾਂ ਜਿਸ ਉਪਾਅ ਨੂੰ ਕਰਨ ਦੇ ਨਾਲ ਇਹ 9 ਦੇ 9 ਗ੍ਰਹਿਾਂ ਦੀਆਂ ਪਰੇਸ਼ਾਨੀਆਂ ਦੂਰ ਹੋ ਸਕਦੀਆਂ ਨੇ। ਤੇ ਇਸ ਉਪਾਅ ਨੂੰ ਹਰ ਇੱਕ ਵਿਅਕਤੀ ਕਰ ਸਕਦਾ, ਚਾਹੇ ਉਹ ਲੇਡੀ ਹੋਵੇ ਚਾਹੇ ਜੈਂਟਸ ਹੋਣ, ਬੱਚਾ ਛੋਟਾ ਹੋਵੇ ਵੱਡਾ ਹੋਵੇ, ਵਿਆਹਿਆ ਹੋਵੇ ਕੁਆਰਾ ਹੋਵੇ, ਹਰ ਇੱਕ ਵਿਅਕਤੀ ਲੇਡੀਜ਼ ਪੁਰਸ਼ ਇਸ ਉਪਾਅ ਨੂੰ ਕਰ ਸਕਦੇ ਨੇ। ਇਸ ਉਪਾਅ ਨੂੰ ਤੁਸੀਂ ਸ਼ਨੀਵਾਰ ਜਾਂ ਮੰਗਲਵਾਰ ਦੇ ਦਿਨ ਕਰਨਾ ਹੈ। ਜੇਕਰ ਤੁਸੀਂ ਸ਼ਨੀਵਾਰ ਕਰ ਰਹੇ ਹੋ ਤਾਂ 9 ਸ਼ਨੀਵਾਰ ਲਗਾਤਾਰ ਕਰਨਾ, ਜੇਕਰ ਮੰਗਲਵਾਰ ਕਰ ਰਹੇ ਹੋ ਤਾਂ ਤੁਸੀਂ 9 ਮੰਗਲਵਾਰ ਲਗਾਤਾਰ ਕਰਨਾ ਹੈ। ਕਹਿਣ ਦਾ ਭਾਵ ਇਹੀ ਕਿ 9 ਮੰਗਲਵਾਰ ਕਰਨਾ ਹੈ। ਕਹਿਣ ਦਾ ਭਾਵ ਇਸ ਤਰ੍ਹਾਂ ਕਿ ਇੱਕ ਮੰਗਲਵਾਰ ਕਰ ਲਿਆ, ਅਗਲੇ ਮੰਗਲਵਾਰ ਫਿਰ ਇਸੇ ਤਰ੍ਹਾਂ ਬਿਨਾਂ ਗੈਪ ਤੇ 9 ਮੰਗਲਵਾਰ ਤੁਸੀਂ ਕਰਨਾ ਹੈ ਜਾਂ ਫਿਰ 9 ਸ਼ਨੀਵਾਰ ਕਰਨਾ ਹੈ। 9 ਤਾਂ ਕਰਨੇ ਹੀ ਕਰਨੇ ਆ, ਉਸ ਤੋਂ ਵੱਧ ਕਰ ਸਕਦੇ ਹੋ ਤਾਂ ਜ਼ਰੂਰ ਕਰੋ। ਤੇ ਇਸ ਉਪਾਅ ਨੂੰ ਕਰਨ ਦੇ ਲਈ ਸਾਨੂੰ ਚਾਹੀਦਾ ਇੱਕ ਸੂਈ ਤੇ ਧਾਗਾ। ਇਸ ਦੇ ਵਿੱਚ ਤੁਹਾਨੂੰ ਜਿਹੜੀਆਂ ਰੀਲਾਂ ਨੇ ਉਹ 9 ਚਾਹੀਦੀਆਂ ਨੇ ਤੇ ਕਿਹੜੇ ਕਲਰ ਦੀਆਂ ਚਾਹੀਦੀਆਂ ਨੇ। ਰੀਲ ਦਾ ਜਿਹੜਾ ਧਾਗਾ ਹੈ ਨਾ ਉਹ ਤੁਸੀਂ ਕਾਟਨ ਦਾ ਲੈਣਾ, ਪੋਲੀਸਟਰ ਦਾ ਨਹੀਂ ਲੈਣਾ। ਕਲਰ ਲੈਣੇ ਆ ਤੁਸੀਂ ਵਾਈਟ, ਔਰੰਜ, ਗ੍ਰੀਨ, ਮਹਿਰੂਨ ਜਾਂ ਫਿਰ ਬਰਾਊਨ ਵੀ ਲੈ ਸਕਦੇ ਹੋ। ਇਸ ਦੇ ਨਾਲ ਨਾਲ ਤੁਸੀਂ ਡਾਰਕ ਗ੍ਰੀਨ ਲੈਣਾ। ਪਹਿਲਾਂ ਲਿਆ ਸੀ ਗ੍ਰੀਨ ਜਿਵੇਂ ਲਾਈਟ ਕਲਰ 'ਚ ਹੁੰਦਾ, ਹੁਣ ਡਾਰਕ ਗ੍ਰੀਨ ਲੈਣਾ। ਉਹ ਇਸ ਦੇ ਨਾਲ ਨਾਲ ਪਿੰਕ ਤੇ ਰੈੱਡ ਕਲਰ ਲੈ ਲੈਣਾ ਹੈ। ਇਸ ਤੋਂ ਬਾਅਦ ਦੇ ਵਿੱਚ ਤੁਸੀਂ ਲੈਮਨ ਕਲਰ ਲੈ ਲੈਣਾ, ਜਿਸ ਤਰ੍ਹਾਂ ਦਾ ਨਿੰਬੂ ਦਾ ਕਲਰ ਹੁੰਦਾ ਹੈ। ਇਸ ਤੋਂ ਬਾਅਦ ਵਿੱਚ ਬਲੂ ਤੇ ਬਲੈਕ, ਇਹ 9 ਤਰ੍ਹਾਂ ਦੀਆਂ ਰੀਲਾਂ ਤੁਸੀਂ ਲੈ ਲੈਣੀਆਂ ਨੇ। ਇਹ 9 ਕਲਰ ਤੁਸੀਂ ਲੈਣੇ ਨੇ। ਇਹ ਧਾਗੇ ਲੈਣ ਤੋਂ ਬਾਅਦ ਵਿੱਚ ਤੁਸੀਂ ਜਿਸ ਦੇ ਲਈ ਉਪਾਅ ਕਰ ਰਹੇ ਹੋ, ਮੰਨ ਲਓ ਕਿ ਤੁਸੀਂ ਇਹ ਉਪਾਅ ਆਪਣੇ ਬੱਚੇ ਦੇ ਵਿਦੇਸ਼ ਜਾਣ ਦੇ ਲਈ ਕਰ ਰਹੇ ਹੋ, ਤਾਂ ਤੁਸੀਂ ਆਪਣੇ ਬੱਚੇ ਨੂੰ ਖਿਲਾਰ ਕੇ ਖੜਾ ਕਰਕੇ ਉਸ ਦੇ ਅੰਗੂਠੇ, ਪੈਰ ਵਾਲੇ ਅੰਗੂਠੇ ਦੇ ਨੀਚੇ ਧਾਗਾ ਰੱਖ ਕੇ ਸਿਰ ਤੱਕ ਨਾਪ ਲੈ ਕੇ ਉਹਨਾਂ ਧਾਗਾ ਤੁਸੀਂ ਲੈ ਲੈਣਾ। ਇਸ ਤਰੀਕੇ ਦੇ ਨਾਲ ਤੁਸੀਂ 9 ਸਾਰੇ ਅਲੱਗ-ਅਲੱਗ ਧਾਗੇ ਨੇ ਜਿਹੜੇ ਲੈ ਲੈਣੇ ਨੇ। ਜੇਕਰ ਤੁਹਾਡੇ ਘਰ ਦੇ ਵਿੱਚ ਪੈਸਿਆਂ ਦੀ ਪਰੇਸ਼ਾਨੀ ਹੈ ਤਾਂ ਉਸ ਦਾ ਕਰੋ, ਜੋ ਵੀ ਤੁਹਾਨੂੰ ਪਰੇਸ਼ਾਨੀ ਹੈ ਨਾ ਤੁਸੀਂ ਉਸ ਦਾ ਹੀ ਕਰ ਸਕਦੇ। ਤੇ ਇਸ ਤਰ੍ਹਾਂ ਨਾਪ ਲੈਣ ਤੋਂ ਬਾਅਦ ਉਹਨਾਂ 9 ਧਾਗਿਆਂ ਨੂੰ ਇਸ ਤਰੀਕੇ ਦੇ ਨਾਲ ਆਪਾਂ ਹੱਥ ਤੇ ਰਗੜਨਾ ਹੈ ਤੇ ਇੱਕ ਅਸੀਂ ਆਪਾਂ ਬੱਤੀ ਬਣਾ ਲੈਣੀ ਜਿਵੇਂ ਦੀਵੇ ਦੇ ਵਿੱਚ ਜਗਾਉਣੇ ਆ। ਇਸ ਤਰੀਕੇ ਦੇ ਨਾਲ ਤੁਸੀਂ ਹੁਣ ਲੈਣਾ ਇੱਕ ਦੀਵਾ, ਦੀਵੇ ਦੇ ਵਿੱਚ ਜਿਹੜੀ ਤੁਸੀਂ ਉਹ ਬੱਤੀ ਬਣਾਈ ਹੈ 9 ਧਾਗਿਆਂ ਦੀ, ਉਸ ਨੂੰ ਰੱਖ ਦੇਣਾ। ਰੱਖਣ ਤੋਂ ਬਾਅਦ ਦੇ ਵਿੱਚ ਇਸ ਦੀਵੇ ਦੇ ਵਿੱਚ ਜਾਂ ਤਾਂ ਤੁਸੀਂ ਤਿਲ ਦਾ ਤੇਲ ਪਾ ਸਕਦੇ ਹੋ ਜਾਂ ਫਿਰ ਤੁਸੀਂ ਸਰ੍ਹੋਂ ਦਾ ਤੇਲ ਪਾ ਸਕਦੇ ਹੋ। ਤੇ ਹੁਣ ਤੁਸੀਂ ਕੀ ਕਰਨਾ ਹੈ, ਇਸ ਦੀਵੇ ਨੂੰ ਤੁਹਾਡੇ ਘਰ ਦੇ ਵਿੱਚ ਜਿਹੜਾ ਪਾਠ ਪੂਜਾ ਵਾਲਾ ਸਥਾਨ ਬਣਿਆ ਉਸ ਸਥਾਨ ਤੇ ਤੁਸੀਂ ਜਗਾ ਦੇਣਾ ਹੈ। ਇਸ ਤਰੀਕੇ ਦੇ ਨਾਲ ਕਈ ਲੋਕ ਸੋਚਦੇ ਆ ਅਸੀਂ ਘਰ ਦੇ ਅੰਦਰ ਨਹੀਂ ਜਗਾ ਸਕਦੇ, ਨਾ ਹੀ ਬਾਹਰ ਜਗਾ ਸਕਦੇ ਹਾਂ, ਤੇ ਜੇਕਰ ਤੁਸੀਂ ਹਨੂਮਾਨ ਮੰਦਿਰ ਚਲੇ ਜਾਓਗੇ ਤਾਂ ਉਹ ਸਭ ਤੋਂ ਹੀ ਜ਼ਿਆਦਾ ਬੈਸਟ ਹੋਵੇਗਾ।
ਤੁਸੀਂ ਇਹ ਦੀਵੇ ਨੂੰ ਲੈ ਕੇ ਹਨੂਮਾਨ ਦੇ ਮੰਦਿਰ ਜਾ ਸਕਦੇ ਹੋ ਤੇ ਉੱਥੇ ਇਸ ਦੀਵੇ ਨੂੰ ਤੁਸੀਂ ਜਗਾ ਸਕਦੇ ਹੋ। ਹੱਥ ਜੋੜ ਕੇ ਤੁਸੀਂ ਆਪਣਾ ਨਾਮ ਲੈ ਕੇ, ਆਪਣੇ ਪਿਤਾ ਜੀ ਦਾ ਨਾਮ ਲੈ ਕੇ, ਆਪਣਾ ਗੋਤਰ ਬੋਲ ਕੇ, ਉਸ ਤੋਂ ਬਾਅਦ ਦੇ ਵਿੱਚ ਤੁਸੀਂ ਆਪਣੀ ਮਨੋਕਾਮਨਾ ਬੋਲਣੀ ਹੈ ਜਾਂ ਫਿਰ ਤੁਹਾਡੀ ਕੋਈ ਪ੍ਰੋਬਲਮ ਪਰੇਸ਼ਾਨੀ ਹੈ ਤਾਂ ਉਹ ਬੋਲ ਦੇਣੀ ਹੈ। ਹਨੂਮਾਨ ਜੀ ਨੂੰ ਇਹ ਪ੍ਰਾਰਥਨਾ ਕਰਨੀ ਹੈ ਕਿ ਨੌ ਗ੍ਰਹਿਆਂ ਦੀ ਜਿਹੜੀ ਸਾਡੀ ਪੀੜਾ ਹੈ ਉਸ ਤੋਂ ਸਾਨੂੰ ਮੁਕਤੀ ਦਿਓ। ਜੋ ਲੋਕ ਮੰਦਿਰ ਦੇ ਵਿੱਚ ਜਾ ਸਕਦੇ ਉਹਨਾਂ ਲਈ ਇਹ ਬੈਸਟ ਹੈ, ਜੋ ਲੋਕ ਨਹੀਂ ਜਾ ਸਕਦੇ ਉਹ ਆਪਣੇ ਘਰ ਦੇ ਵਿੱਚ ਹੀ ਇਹ ਕਰ ਸਕਦੇ ਨੇ। ਤੁਸੀਂ ਜ਼ਰੂਰ ਇੱਕ ਵਾਰ ਇਸ ਨੂੰ 9 ਮੰਗਲਵਾਰ ਜਾਂ 9 ਸ਼ਨੀਵਾਰ ਲਗਾਤਾਰ ਕਰਕੇ ਦੇਖਿਓ, ਤੁਹਾਨੂੰ ਇਸ ਉਪਾਅ ਦਾ ਰਿਜ਼ਲਟ ਕੁਝ ਹੀ ਦਿਨਾਂ ਦੇ ਵਿੱਚ ਮਿਲ ਜਾਵੇਗਾ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਇੱਕ ਛੋਟਾ ਜਿਹਾ ਉਪਾਅ ਜੋ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਆ ਜੀ ਇੱਕ ਹੋਰ ਨਵੀਂ ਜਾਣਕਾਰੀ, ਨਵੇਂ ਉਪਾਅ ਤੇ ਨਵੀਂ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ।